ਸਵੇਰੇ ਸਵੇਰੇ ਵੱਡਾ ਹਾਦਸਾ ਵਾਪਰ ਗਿਆ ਹੈ, ਜਿੱਥੇ ਚੰਡੀਗੜ੍ਹ ਤੋਂ ਫਿਰੋਜ਼ਪੁਰ ਜਾ ਰਹੀ ਬੱਸ ਸਮਰਾਲੇ ਦੇ ਵਿੱਚ ਦਾਖਲ ਹੋਣ ਸਮੇਂ ਪਲਟੀ ਹੈ। ਗਨੀਮਤ ਇੱਥੇ ਰਹੀ ਹੈ ਕਿ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। ਤੇ ਦੱਸਿਆ ਜਾ ਰਿਹਾ ਹੈ ਕਿ ਚੰਡੀਗੜ੍ਹ ਤੋਂ ਫਿਰੋਜ਼ਪੁਰ ਜਾ ਰਹੀ ਪੰਜਾਬ ਰੋਡਵੇਜ਼ ਦੀ ਸਰਕਾਰੀ ਬੱਸ ਅ, ਸਮਰਾਲਾ ਦੇ ਵਿੱਚ ਦਾਖਲ ਹੋਣ ਸਮੇਂ ਮਾਛੀਵਾੜਾ ਰੋਡ ਤੇ ਪਲਟ ਜਾਂਦੀ ਹੈ। ਕੰਡਕਟਰ ਦੇ ਕਹਿਣ ਮੁਤਾਬਕ ਇਹ ਹਾਦਸਾ ਬੱਸ ਦੇ ਡਰਾਈਵਰ ਸਾਈਡ ਅ, ਫਟੇ ਹੋਏ ਤੇ ਇਸ ਮਾਮਲੇ ਦੇ ਵਿੱਚ ਕੰਡਕਟਰ ਦੇ ਦੱਸਣ ਮੁਤਾਬਕ ਹਾਦਸਾ ਬੱਸ ਦੇ ਡਰਾਈਵਰ ਸਾਈਡ ਫੱਟਾ ਟੁੱਟਣ ਕਾਰਨ ਵਾਪਰਿਆ। ਬੱਸ ਦੇ ਵਿੱਚ ਪੈਂਤੀ ਦੇ ਕਰੀਬ ਸਵਾਰੀਆਂ ਸਨ, ਜਿਨ੍ਹਾਂ ਨੂੰ ਮਾਮੂਲੀ ਸੱਟਾਂ ਆਈਆਂ ਤੇ ਤਿੰਨ ਸਵਾਰੀਆਂ ਨੂੰ ਸਮਰਾਲਾ ਹਸਪਤਾਲ ਦੇ ਵਿੱਚ ਮੁੱਢਲੀ ਸਹਾਇਤਾ ਦੇ ਲਈ ਪਹੁੰਚਾਇਆ ਗਿਆ। ਡਾਕਟਰਾਂ ਦਾ ਕਹਿਣਾ ਹੈ ਕਿ ਸਵਾਰੀਆਂ ਜੋ ਕਿ ਇੱਥੇ ਪਹੁੰਚੀਆਂ ਠੀਕ ਠਾਕ ਨੇ, ਮਾਮੂਲੀ ਸੱਟਾਂ ਜ਼ਰੂਰ ਲੱਗੀਆਂ ਨੇ।
ਤੁਹਾਡਾ ਜੀ?
ਮੇਰਾ ਨਾਮ ਸਤੀਸ਼ ਕੁਮਾਰ ਜੀ, ਸਮਰਾਲਾ ਐਂਬੂਲੈਂਸ ਸਰਵਿਸ ਸਮਰਾਲੇ ਤੋਂ ਜੀ।
ਅਹ ਸਤੀਸ਼ ਜੀ, ਕਿੰਨੇ ਕੁ ਵਜੇ ਦੀ ਘਟਨਾ, ਕੀ ਹੋਇਆ?
ਸਰ, ਮੈਨੂੰ ਨਾ ਹੁਣੇ ਹਰੇ ਆਪਣੇ ਅੱਠ ਕੁ ਵਜੇ ਫੋਨ ਆਇਆ ਸੀ, ਆਪਣੇ ਮੁੰਡਾ ਅੱਡਾ ਇੰਚਾਰਜ ਆ ਨੌਵੀਂ ਜੀ, ਉਹ ਕਹਿੰਦਾ ਵੀ ਆਪਣੇ ਬਾਈਪਾਸ 'ਤੇ ਬੱਸ ਪਲਟ ਗਈ ਅਤੇ ਅਸੀਂ ਉਸੇ ਟਾਈਮ ਇਮੀਡੀਏਟਲੀ ਆਏ ਅਤੇ ਪੇਸ਼ੈਂਟ ਸੀਗੇ, ਯਾਨੀ ਕਿ ਦੋ ਜ਼ਿਆਦਾ ਸੀਗੇ ਪੇਸ਼ੈਂਟ ਜੀ, ਜਿਹਨਾਂ ਦੇ ਸੱਟਾਂ ਵੱਜੀਆਂ ਸੀਗੀਆਂ ਅਤੇ ਉਹਨਾਂ ਨੂੰ ਫਿਰ ਨਾਲ ਲੈ ਕੇ ਹੁਣ ਹੋਸਪਿਟਲ ਸਿਵਲ ਦੇ ਵਿੱਚ ਛੱਡਤਾ ਜੀ। ਅਤੇ ਪੇਸ਼ੈਂਟ ਇੱਕ ਤਾਂ ਥੋੜ੍ਹਾ ਹੈਗਾ ਸੀਰੀਅਸ ਜੀ, ਇੱਕ ਪੇਸ਼ੈਂਟ ਠੀਕ ਆ ਜੀ।
ਟੋਟਲ ਕਿੰਨੀਆਂ ਕੁ ਸਵਾਰੀਆਂ ਸੀ ਲਗਭਗ ਕੁਝ ਪਤਾ ਲੱਗਿਆ?
ਇੱਦਾਂ ਹੈਗਾ ਸਰ ਵੀ ਮੈਂ ਇੰਨਾ ਤਾਂ ਨਹੀਂ, ਮੇਰੇ ਕੋਲ ਸਮਾਂ ਨਹੀਂ ਸੀਗਾ ਕੋਈ ਪੁੱਛਣ ਕਰਨ ਦਾ, ਮੈਂ ਤਾਂ ਫਟਾਫਟ ਪੇਸ਼ੈਂਟ ਲਏ ਨੇ ਜੀ। ਪੇਸ਼ੈਂਟ ਲੈ ਕੇ ਆਪਾਂ ਨਾਲ ਦੀ ਨਾਲੇ ਆਪਾਂ ਪੇਸ਼ੈਂਟ ਸਿਵਲ ਦੇ ਵਿੱਚ ਪਹੁੰਚਾ ਤੇ ਦੋ।
ਹਾਲਤ ਹਾਲਤ ਦੋਨਾਂ ਦੀ ਠੀਕ ਆ?
ਇੱਕ ਦੀ ਹਾਲਤ ਹੈਗੀ ਆ ਜੀ ਜ਼ਿਆਦਾ ਥੋੜ੍ਹੀ ਕੁ ਸਿੱਕ ਜੀ ਅਤੇ ਦੂਜਾ ਠੀਕ ਆ ਜੀ।
ਕੀ ਨਾਮ ਆ ਤੁਹਾਡਾ?
ਮੇਰਾ ਨਾਮ ਅਮਨਿੰਦਰ ਆ ਵੀਰੇ।
ਅਮਰਿੰਦਰ ਜੀ, ਕੀ ਘਟਨਾ ਵਾਪਰੀ ਹੈ?
ਘਟਨਾ ਵੀਰੇ, ਬੱਸ ਆਉਂਦੀ ਸੀ, ਮੈਂ ਮਗਰ ਟਰੈਕਟਰ ਲਈ ਆਉਂਦਾ ਸੀਗਾ ਜੀ, ਤੇ ਅਚਾਨਕ ਗੱਡੀ ਆਉਂਦੀ ਰੋਡ ਤੋਂ ਪਲਟ ਗਈ ਜੀ। ਚਲੋ ਚਲ ਸਾਰਿਆਂ ਨੇ ਮਦਦ ਕਰੀ, ਸਵਾਰੀਆਂ ਨੂੰ ਕੱਢਿਆ ਨਾ ਬਾਹਰ ਜੀ। ਤੇ ਇਹਦਾ ਮੇਨ ਰੀਜ਼ਨ ਆ ਜੀ, ਗੱਡੀ ਦੇ ਪੱਟੇ ਟੁੱਟੇ ਹੋਏ ਨੇ ਮੇਨ, ਠੀਕ ਹੈ ਜੀ। ਮੈਂ ਵੀ ਡਰਾਈਵਰ ਬੰਦਾ ਜੀ, ਮੈਂ ਵੀ ਗੱਡੀ ਚਲਾਉਂਦਾ ਰਿਹਾ। ਇੱਕ ਪੱਟੇ ਤੇ ਗੱਡੀ ਨਹੀਂ ਚੱਲ ਸਕਦੀ ਹੈ। ਮਹਿਕਮੇ ਦੀ ਅਣਗਹਿਲੀ ਦਾ ਕਾਰਨ ਐਕਸੀਡੈਂਟ ਹੋਇਆ, ਜਿਹੜੀ ਗੱਡੀ ਪਲਟੀ ਹੈ ਜੀ।
ਨਾਲੇ ਬੱਸ।
ਉਹ ਵੀ ਸਵਾਰੀਆਂ ਵਾਲੀ ਬੱਸ ਦਾ ਤਾਂ ਕੰਮ ਬਿਲਕੁਲ ਸਰਕਾਰ ਨੂੰ ਧਿਆਨ ਨਾਲ ਕਰਾਉਣਾ ਚਾਹੀਦਾ ਜੀ, ਠੀਕ ਆ। ਮਹਿਕਮੇ ਨੂੰ ਇਹ ਚੀਜ਼ ਦੇਖਣੀ ਚਾਹੀਦੀ ਆ। ਉਹ ਮੇਨ ਪੱਟਾ ਟੁੱਟਿਆ ਹੋਇਆ ਗੱਡੀ ਦਾ, ਉਹਦੇ ਕਾਰਨ ਗੱਡੀ ਪਲਟੀ ਹੈ ਜੀ। ਡਰਾਈਵਰ ਦੀ ਕੋਈ ਗਲਤੀ ਨਹੀਂ, ਬਿਲਕੁਲ ਗੱਡੀ ਸਹੀ ਆ ਰਹੀ ਸੀ। ਆਹ ਮੇਰਾ ਟਰੈਕਟਰ ਖੜਾ, ਮੈਂ ਟਰੈਕਟਰ ਆਪਣਾ ਮਗਰ ਗੱਡੀ ਦੇ ਲਈ ਆਉਂਦਾ। ਬਾਕੀ ਹੋਰ ਕੋਈ ਗਲਤੀ ਨਹੀਂ ਕਿਸੇ ਬੰਦੇ ਦੀ, ਕੋਈ ਉਹ ਨਹੀਂ।
ਪਲ ਜਾਣੀ ਕਿ ਕਹਿਣ ਦਾ ਭਾਵ ਇਹ ਆ ਵੀ ਪਲਟ ਜਿਹੜੀ ਪਲਟੀ ਆ ਗੱਡੀ, ਉਹ ਮੇਨ ਪਟਾ ਟੁੱਟੇ ਹੋਣ ਕਾਰਨ।
ਪੱਟੇ ਟੁੱਟਣ ਕਾਰਨ ਪਲਟੀ ਹੈ ਜੀ। ਪਹਿਲਾਂ ਦਾ ਪਟਾ ਟੁੱਟਿਆ ਹੋਇਆ, ਉਹ ਦੇਖ ਸਕਦੇ ਹੋ ਤੁਸੀਂ ਜੀ, ਯਾਰ ਲੱਗੀ ਹੋਈ ਪਈ ਆ ਪਟੇ ਨੂੰ। ਮੇਨ ਪਟਾ ਟੁੱਟਿਆ ਹੋਇਆ ਗੱਡੀ ਦਾ।
ਇੱਕੇ ਟੁੱਟਿਆ ਹੁਣ ਤਾਂ ਇੱਕ।
ਹਾਂ ਡਾਕਟਰ ਸਾਹਿਬ, ਨਾਮ ਦੱਸ ਦਿਓ ਆਪਣਾ, ਕੀ ਨਾਮ ਆ ਤੇ ਜੌਬ ਹੈ ਇਹ ਕਿੱਥੇ ਕਰਦੇ? ਹਾਂਜੀ।
ਅ, ਮੇਰਾ ਨਾਮ ਡਾਕਟਰ ਪ੍ਰਭਾਕਰ ਪਾਂਡੇ ਆ। ਅ,
ਡਾਕਟਰ ਸਾਹਿਬ, ਕੀ ਹਾਦਸਾ ਹੋਇਆ?
ਕੀ ਹਾਦਸਾ ਹੋਇਆ ਇਸ ਸਵੇਰੇ?
ਤੁਹਾਡੇ ਕੋਲ ਜਿਹੜੇ ਪੇਸ਼ੈਂਟ ਆਏ ਨੇ, ਕਿਵੇਂ ਨੇ?
ਮੇਰੇ ਕੋਲ ਤਿੰਨ ਪੇਸ਼ੈਂਟ ਆਏ ਆ। ਸੁਣਨ 'ਚ ਆਇਆ ਕਿ ਕੋਈ ਨੀਅਰ ਬਾਈ ਇੱਕ ਐਕਸੀਡੈਂਟ ਹੋਇਆ ਜਿਹਦੇ 'ਚ ਬੱਸ ਪਲਟ ਗਈ ਸੀ। ਤਿੰਨ ਪੇਸ਼ੈਂਟ ਆਏ ਹੈਗੇ ਆ, ਜਿਨ੍ਹਾਂ ਦਾ ਨਾਮ ਹੈਗਾ ਇੱਕ ਮਨਜਿੰਦਰ ਕੌਰ, ਇੱਕ ਜਸਵਿੰਦਰ ਕੌਰ ਅਤੇ ਇੱਕ ਏਕਮਪ੍ਰੀਤ ਹੈਗੀ ਹੈ, ਹੈ ਨਾ। ਪੇਸ਼ੈਂਟ ਤਿੰਨੇ ਆਪਣੇ ਸਟੇਬਲ ਨੇ, ਉਹਨਾਂ ਨੂੰ ਦੇਖ ਲਿੱਤਾ ਗਿਆ, ਦ- ਦਵਾਈਆਂ ਦੇ ਦਿੱਤੀਆਂ ਗਈਆਂ ਨੇ।
ਤੇ ਕੋਈ ਰੈਫਰ ਵਗੈਰਾ ਕੀਤਾ ਜੀ ਇਹਨਾਂ ਨੂੰ?
ਨਹੀਂ ਨਹੀਂ ਜੀ, ਕੋਈ ਰੈਫਰ ਨਹੀਂ ਕੀਤਾ। ਪੇਸ਼ੈਂਟ ਸਟੇਬਲ।
ਕੋਈ ਸਵੀਅਰ ਇੰਜਰੀ ਤਾਂ ਨਹੀਂ ਹੈਗੀ ਜੀ?
ਨਹੀਂ ਨਹੀਂ ਨਹੀਂ, ਬਿਲਕੁਲ ਠੀਕ ਹੈ, ਬਚਾਅ ਹੋ ਗਿਆ।
ਠੀਕ ਬਾਈ ਜੀ, ਕੀ ਨਾਮ ਆ ਤੁਹਾਡਾ?
ਸਤਨਾਮ ਸਿੰਘ।
ਸਤਨਾਮ ਜੀ, ਕਿੱਥੋਂ ਕਿੱਥੇ ਜਾ ਰਹੇ ਸੀ ਇਹ?
ਇਹ ਚੰਡੀਗੜ੍ਹੋਂ ਆਏ ਜੀ, ਫਿਰੋਜ਼ਪੁਰ ਚੱਲੇ ਆ।
ਕਿੰਨੀਆਂ ਸਵਾਰੀਆਂ ਸੀਗੀਆਂ ਵਿੱਚ?
ਸਵਾਰੀਆਂ ਹੈਗੀਆਂ ਕੋਈ ਚਾਲੀ ਕੁ ਸਵਾਰੀਆਂ।
ਕੀ ਹੋਇਆ ਅਚਾਨਕ, ਕਿੰਨੇ ਵਜੇ ਦੀ ਘਟਨਾ?
ਇਹ ਹੁਣੇ ਹੁਣੇ ਹੋਇਆ ਜੀ, ਪਟੇ ਟੁੱਟ ਗਏ ਗੱਡੀ ਦੇ, ਕੰਟਰੋਲੋਂ ਬਾਹਰ ਹੋ ਗਈ ਗੱਡੀ।
ਪਲਟ ਗਈ ਗੱਡੀ?
ਹਾਂਜੀ।
ਸਵਾਰੀਆਂ ਦੇ ਸੱਟਾਂ ਕਿੰਨੀਆਂ ਕੁ ਲੱਗੀਆਂ?
ਸਵਾਰੀਆਂ ਠੀਕ ਹੈ ਜੀ।
ਠੀਕ ਹੈ।
ਮੇਰਾ ਨਾਮ ਪਿੱਪਲ ਸਿੰਘ ਹੈ ਜੀ।
ਕਿੱਥੋਂ ਕਿੱਥੇ ਜਾ ਰਹੇ ਸੀ?
ਅਸੀਂ ਚੰਡੀਗੜ੍ਹ ਤੋਂ ਮੋਗੇ ਜਾ ਰਹੇ ਸੀ ਜੀ।
ਅਤੇ ਕੀ ਹਾਦਸਾ ਹੋਇਆ?
ਕੀ ਹੋਇਆ ਅਚਾਨਕ?
ਅਤੇ ਰਸਤੇ 'ਚ ਬੱਸ ਦਾ ਐਕਸਲ ਥੱਲੋਂ ਟੁੱਟ ਗਿਆ ਜੀ ਅਤੇ ਉਹਦੇ ਕਰਕੇ ਬੱਸ ਮਤਲਬ ਆਪਣਾ ਬੈਲੈਂਸ ਖੋਹ ਲਿਆ ਅਤੇ ਡਰਾਈਵਰ ਨੇ ਤਾਂ ਕਾਫੀ ਕੋਸ਼ਿਸ਼ ਕੀਤੀ, ਲੇਕਿਨ ਨਹੀਂ ਸੰਭਲ ਪਾਏ ਅਤੇ ਉਹ ਬੱਸ ਪਲਟੀ ਮਾਰ ਗਈ ਅਤੇ ਉਹਦੇ ਵਿੱਚ ਜਿੰਨੀਆਂ ਸਵਾਰੀਆਂ ਸੀ ਤਕਰੀਬਨ ਇੱਕ ਦੂਜੇ ਦੇ ਉੱਤੇ ਡਿੱਗੀਆਂ ਅਤੇ ਪਰਮਾਤਮਾ ਵੱਲੋਂ ਬਹੁਤ ਬਚਾਅ ਹੋ ਗਿਆ ਵਧੀਆ, ਮਤਲਬ ਵੀ ਕਿਸੇ ਨੂੰ ਮੇਜਰ ਸੱਟ ਨਹੀਂ ਆਈ, ਵੀ ਨੋਰਮਲ ਇੱਕ ਦੂਜੇ ਦੇ ਉੱਤੇ ਕਰਕੇ ਦੱਬਣ ਕਰਕੇ ਜਿਹੜੀਆਂ ਦੋ ਹੋਸਪਿਟਲ ਆਈਆਂ ਲੇਡੀਜ਼, ਉਹ ਵੀ ਸੇਫ ਨੇ, ਵੀ ਮਤਲਬ ਉਹਨਾਂ ਨੂੰ ਇੰਨੀ ਜ਼ਿਆਦਾ ਸੱਟ ਨਹੀਂ, ਵੀ ਮਤਲਬ ਠੀਕ ਨੇ ਬਿਲਕੁਲ, ਕੋਈ ਘਬਰਾਉਣ ਦੀ ਗੱਲ ਨਹੀਂ ਜੀ।
ਠੀਕ ਨੇ ਦੋਨੇ ਸਵਾਰੀ?
ਇਹ ਜਿਹੜਾ ਹਾਦਸਾ ਹੋਇਆ ਬੱਸ ਦੇ ਪਟੇ ਟੁੱਟਣ ਕਾਰਨ?
ਹਾਂਜੀ, ਬ- ਬੱਸ ਦੇ ਥੱਲੇ ਉਹੀ ਦੱਸਦੇ ਆ ਕੰਡਕਟਰ ਨੇ।
ਕਿੰਨੇ ਕੁ ਵਜੇ ਕਿੰਨੇ ਕੁ ਵਜੇ ਦੀ ਘਟਨਾ ਹੈਗੀ ਹੈ? ਘੰਟਾ ਕੁ ਪਹਿਲਾਂ?
ਨਹੀਂ, ਦੋ ਮਤਲਬ ਅੱਠ ਅੱਠ ਕੁ ਦੇ ਕਰੀਬ, ਅੱਠ ਸਵਾ ਅੱਠ ਦੇ ਵਿੱਚ ਵਿੱਚ ਇਹ ਹੋਈ ਹੈ ਘਟਨਾ।
ਠੀਕ ਹੈ।